ਸਾਡੇ ਸਵਾਸ ਕੇਵਲ ਇੱਕ ਹਵਾ ਨਹੀਂ ਹੈ ਜਿਸ ਨੂੰ ਆਪਾਂ ਸਿਰਫ ਹਵਾ ਸਮਝਦੇ ਹਾਂ, ਇਹ ਸਾਡੇ ਜੀਵਨ ਦੇ ਦੁੱਖ ਤੇ ਸੁੱਖ ਦੀ ਜੜ੍ਹ ਹੈ। ਜਰਾ ਸੋਚੋ ਕਿ ਇਹ ਸੰਭਵ ਆ ਕਿ ਸਾਰਾ ਕੁਝ ਸਾਡੇ ਜੀਵਨ ਦੇ ਵਿੱਚ ਸਾਡੇ ਮਨ ਦੇ ਅਕੋਰਡਿੰਗ ਹੋਵੇ? ਕਹਿਣ ਦਾ ਭਾਵ ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਹੋਵੇ ਸਾਡੀ ਇੱਛਾ ਦੇ ਮੁਤਾਬਕ ਹੋਵੇ। ਕੀ ਅਸੀਂ ਉਹ ਸਾਰਾ ਕੁਝ ਪਾ ਸਕਦੇ ਹਾਂ ਜਿਹਦੀ ਆਪਾਂ ਇੱਛਾ ਰੱਖਦੇ ਹਾਂ, ਕਾਮਨਾਵਾਂ ਕਰਦੇ ਹਾਂ? ਤਾਂ ਇਹਦਾ ਜਵਾਬ ਹੈ ਹਾਂ। ਇਸ ਹੋਣ ਵਾਲੇ ਚਮਤਕਾਰ ਦਾ ਆਧਾਰ ਹੈ ਸਾਡੇ ਸਵਾਸ, ਜਿਸ ਨੂੰ ਆਪਾਂ ਸਿਰਫ ਹਵਾ ਹੀ ਸਮਝਦੇ ਹਾਂ ਕਿ ਹਵਾ ਅੰਦਰ ਜਾਂਦੀ ਆ, ਅੰਦਰੋਂ ਬਾਹਰ ਆਉਂਦੀ ਆ। ਗੁਰਬਾਣੀ ਦੇ ਵਿੱਚ ਇਸ ਨੂੰ ਸਵਾਸ ਤੇ ਗਰਾਸ ਕਿਹਾ ਗਿਆ। ਸਵਾਸਾਂ ਦਾ ਜੋ ਵਿਗਿਆਨ ਆ, ਇਹ ਸਿਰਫ ਆਪਣੀ ਸਰੀਰਕ ਪ੍ਰਕਿਰਿਆ ਨਹੀਂ ਹੈ। ਇਹ ਸਵਾਸ ਸਾਡੇ ਜੀਵਨ ਦੇ ਵਿੱਚ ਸਾਨੂੰ ਦਿਸ਼ਾ ਦਿਖਾਉਂਦੀ ਆ। ਇਹ ਇੱਕ ਅਦਭੁਤ ਸ਼ਕਤੀ ਕਹਿ ਸਕਦੇ ਹਾਂ। ਹੁਣ ਜਿਵੇਂ ਆਪਾਂ ਬਾਕੀ ਪਿਛਲੇ ਵੀਡੀਓ ਦੇ ਵਿੱਚ ਵੀ ਗੱਲਾਂ ਕੀਤੀਆਂ ਨੇ, ਜੋ ਕਿ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਪਾਈਆਂ ਨੇ, ਕਿ ਜਿਸ ਜੀਵ ਦੀ ਸਵਾਸ ਗਹਿਰੀ ਹੋਊਗੀ, ਹਲਕੀ ਹੋਊਗੀ, ਉਹਦਾ ਮਨ ਟਿਕਿਆ ਹੋਇਆ ਹੋਵੇਗਾ, ਉਹੀ ਜੀਵ ਜ਼ਿਆਦਾ ਧਿਆਨ ਦੇ ਵਿੱਚ ਆਨੰਦਮਈ ਬੈਠ ਸਕਦਾ ਆ। ਤੇ ਇਹੀ ਇੱਕ ਤਾਕਤ ਆ ਸਾਡੇ ਸਰੀਰ ਦੇ ਵਿੱਚ ਊਰਜਾ ਬਣਾ ਕੇ ਰੱਖਦੀ ਆ ਕਿ ਜਿਹੜੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਵੀ ਹੋਣ ਵਾਲੀਆਂ ਹੁੰਦੀਆਂ, ਉਹ ਵੀ ਹੋ ਜਾਂਦੀਆਂ। ਛੋਟੇ ਛੋਟੇ ਬੱਚਿਆਂ ਦੇ ਆਪਾਂ ਵੇਖਦੇ ਹਾਂ, ਜਿਹੜੇ ਨਿਊ ਬੋਰਨ ਬੇਬੀ ਹੁੰਦੇ ਆ, ਕਿ ਉਹਨਾਂ ਦਾ ਜੋ ਪੇਟ ਆ ਉਹ ਕੁਦਰਤੀ ਤੌਰ 'ਤੇ ਪੂਰਾ ਫੁੱਲਦਾ ਜਦੋਂ ਸਾਹ ਉਹ ਅੰਦਰ ਨੂੰ ਲੈਂਦਾ। ਉਹ ਨਿਊ ਬੋਰਨ ਬੇਬੀ ਇੱਕ ਕੁਦਰਤੀ ਤੌਰ 'ਤੇ ਸਵਾਸ ਲੈਂਦਾ ਆ ਅਤੇ ਉਹਦੇ ਸਵਾਸਾਂ ਦਾ ਜੋ ਸੰਤੁਲਨ ਆ ਉਹ ਵੀ ਬਣਿਆ ਰਹਿੰਦਾ ਆ। ਅਤੇ ਆਹੀ ਕਾਰਨ ਆ ਕਿ ਉਹ ਹਮੇਸ਼ਾ ਖੁਸ਼ ਰਹਿੰਦਾ ਆ, ਕਿਸੇ ਵੀ ਤਰ੍ਹਾਂ ਦੀ ਉਹਨੂੰ ਟੈਨਸ਼ਨ ਜਾਂ ਫਿਕਰ ਨਹੀਂ ਹੈ, ਅਤੇ ਉਹ ਬੱਚਾ ਊਰਜਾਵਾਨ ਵੀ ਹੁੰਦਾ ਆ। ਅਤੇ ਆਪਾਂ ਆਪਣੇ ਸਵਾਸਾਂ ਵੱਲ ਨਿਗਾਹ ਮਾਰੀਏ ਕਿ ਸਾਡਾ ਪੇਟ ਫੁੱਲਦਾ ਜਦੋਂ ਆਪਾਂ ਸਵਾਸ ਲੈਂਦੇ ਹਾਂ? ਨਹੀਂ, ਸਾਡੇ ਸਵਾਸ ਤਾਂ ਗਲੇ ਦੇ ਵਿੱਚ, ਛਾਤੀ ਦੇ ਵਿੱਚ ਹੀ ਰਹੀ ਜਾਂਦੇ, ਕਿਉਂਕਿ ਸਾਡੇ ਫੁਰਨੇ ਬਹੁਤ ਜ਼ਿਆਦਾ ਨੇ। ਹੁਣ ਉਹੀ ਬੱਚਾ ਜੋ ਕੁਦਰਤੀ ਤੌਰ 'ਤੇ ਸਵਾਸ ਲੈ ਰਿਹਾ ਸੀ ਅਤੇ ਪੇਟ ਫੁੱਲਦਾ ਸੀ, ਜਿਵੇਂ ਜਿਵੇਂ ਉਹ ਵੱਡਾ ਹੁੰਦਾ ਉਹਦੇ ਸਵਾਸ ਲੈਣ ਦੀ ਪ੍ਰਕਿਰਿਆ ਵੀ ਬਦਲਦੀ ਜਾਂਦੀ ਆ। ਸਾਡੇ ਸਵਾਸ ਛੋਟੇ ਹੋਣ ਲੱਗਦੇ ਆ, ਭਾਰੇ ਹੋਣ ਲੱਗਦੇ ਆ, ਅਤੇ ਆਹੀ ਕਾਰਨ ਆ ਕਿ ਸਾਡੇ ਮਨ ਦੇ ਵਿੱਚ ਵੀ ਉਨਾ ਹੀ ਕਲ ਕਲੇਸ਼ ਪੈ ਜਾਂਦਾ, ਸਾਡਾ ਜੀਵਨ ਤਣਾਅ ਦੇ ਨਾਲ ਭਰ ਜਾਂਦਾ, ਟੈਨਸ਼ਨਾਂ ਦੇ ਨਾਲ ਭਰ ਜਾਂਦਾ। ਅਤੇ ਇਹ ਜੋ ਪਰਿਵਰਤਨ ਆਉਂਦਾ ਆ, ਬਦਲਾਵ ਆਉਂਦਾ ਨਾ, ਛੋਟੇ ਬੱਚਿਆਂ ਤੋਂ ਲੈ ਕੇ ਜਦੋਂ ਆਪਾਂ ਵੱਡੇ ਹੋ ਜਾਂਦੇ ਆ, ਇਹ ਸਾਡੇ ਜੀਵਨ ਦੇ ਵਿੱਚ ਕੀ ਕਰਦਾ? ਸਾਡੇ ਸਰੀਰ ਦੇ ਉੱਤੇ ਬਿਮਾਰੀਆਂ ਲੈ ਕੇ ਆਉਂਦਾ, ਦੁੱਖ ਲੈ ਕੇ ਆਉਂਦਾ, ਸਾਡੇ ਸ਼ਾਂਤ ਮਨ ਨੂੰ ਅਸ਼ਾਂਤ ਬਣਾ ਦਿੰਦਾ। ਹੁਣ ਹੋਇਆ ਕੀ? ਸਿਰਫ ਇੱਕ ਸਾਡੇ ਸਵਾਸ ਲੈਣ ਦੀ ਪ੍ਰਕਿਰਿਆ ਹੀ ਬਦਲੀ ਆ। ਜਦੋਂ ਸਾਡੇ ਸਵਾਸਾਂ ਦੇ ਵਿੱਚ ਗਹਿਰਾਈ ਨਹੀਂ ਰਹਿੰਦੀ, ਕਹਿਣ ਦਾ ਭਾਵ ਇਹ ਨਾਭੀ ਤੱਕ ਨਹੀਂ ਜਾਂਦੇ, ਸਾਡਾ ਮਨ ਵੀ ਨਹੀਂ ਟਿਕਦਾ, ਧਿਆਨ ਸਾਡਾ ਉਥਲ-ਪੁਥਲ ਹੋ ਜਾਂਦਾ। ਫਿਰ ਅਜਿਹੀ ਅਵਸਥਾ ਦੇ ਵਿੱਚ ਧਿਆਨ ਦੇ ਵਿੱਚ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ। ਜੇ ਕੋਈ ਅਜਿਹੇ ਜੀਵ ਨੂੰ ਕੋਈ ਪਰਮਾਤਮਾ ਦੀ ਗੱਲ ਕਰਦਾ ਮਿਲ ਵੀ ਗਿਆ ਤਾਂ ਉਹ ਜੀਵ ਗੱਲ ਨਹੀਂ ਸੁਣੇਗਾ। ਸਾਡੀ ਜੋ ਅੰਦਰੂਨੀ ਊਰਜਾ ਆ ਨਾ, ਉਹ ਵੀ ਕਮਜ਼ੋਰ ਹੋ ਜਾਂਦੀ ਆ। ਸਾਡੇ ਸਰੀਰ ਦਾ ਜੋ ਔਰਾ ਆ, ਉਹ ਵੀ ਮੱਧਮ ਫਿੱਕਾ ਪੈ ਜਾਂਦਾ, ਕਾਲਾ ਪੈ ਜਾਂਦਾ। ਜੋ ਇਹ ਊਰਜਾ ਘਟੀ ਆ, ਸਾਡੇ ਜੀਵਨ ਦੇ ਵਿੱਚ ਨਿਰਾਸ਼ਾ ਲੈ ਕੇ ਆਉਂਦੀ ਆ। ਸਾਨੂੰ ਲੱਗਦਾ ਕਿ ਅਸੀਂ ਹਰ ਇੱਕ ਮੋੜ ਤੇ, ਹਰ ਇੱਕ ਕੰਮ ਦੇ ਵਿੱਚ ਅਸਫਲ ਹੋ ਰਹੇ ਹਾਂ, ਸਫਲਤਾ ਸਾਨੂੰ ਦੂਰ ਦੂਰ ਦਿਖਾਈ ਨਹੀਂ ਦਿੰਦੀ। ਤੇ ਸਾਨੂੰ ਇਸ ਗੱਲ ਦਾ ਨਹੀਂ ਪਤਾ ਕਿ ਜੇ ਅਸੀਂ ਆਪਣੇ ਸਵਾਸਾਂ ਦੀ ਪ੍ਰਕਿਰਿਆ ਨੂੰ ਉਸ ਬੱਚੇ ਦੇ ਵਾਂਗ ਕਰ ਲਈਏ ਤਾਂ ਸਾਡਾ ਜੀਵਨ ਬਦਲ ਸਕਦਾ। ਸਾਡੇ ਹਰ ਇੱਕ ਸਵਾਸ ਦੇ ਨਾਲ ਊਰਜਾ ਪੈਦਾ ਹੁੰਦੀ ਆ। ਜਦੋਂ ਇਹ ਸਵਾਸ ਅੰਦਰ ਨਾਸਕਾ ਤੋਂ ਐਂਟਰ ਕਰਦੇ ਆ ਤਾਂ ਇਹ ਵੱਖੋ ਵੱਖ ਭਾਗਾਂ ਦੇ ਵਿੱਚ ਬਦਲ ਜਾਂਦੀ ਆ। ਠੰਡੀ ਹਵਾ ਇੱਕ ਪਾਸੇ, ਗਰਮ ਹਵਾ ਇੱਕ ਪਾਸੇ। ਇਹ ਊਰਜਾ ਸਾਡੀ ਧਰਨ ਤੱਕ ਜਾਂਦੀ ਹੈ ਤੇ ਇਹ ਧਰਨ, ਇਹ ਨਾਭੀ ਸਾਡੇ ਸਰੀਰ ਦਾ ਤੇ ਸਾਡੇ ਜੀਵਨ ਦਾ ਆਧਾਰ ਆ। ਇਹ ਇੱਕ ਕੇਂਦਰ ਬਿੰਦੂ ਆ, ਜਿਸ ਨੂੰ ਆਪਾਂ ਜੜ੍ਹ ਕਹਿ ਲਈਏ। ਇਹ ਨਾਭੀ ਹੀ ਇੱਕ ਅਜਿਹੀ ਜਗ੍ਹਾ ਆ ਜਿੱਥੋਂ ਸਾਨੂੰ ਮਾਨਸਿਕ ਊਰਜਾ ਮਿਲਦੀ ਹੈ। ਜਦੋਂ ਆਪਾਂ ਕੋਈ ਧਿਆਨ ਸਾਧਨਾ ਕਰਦੇ ਹਾਂ, simran ਕਰਦੇ ਹਾਂ, ਧਿਆਨ ਦੇ ਵਿੱਚ ਬੈਠਦੇ ਹਾਂ, ਇੱਥੋਂ ਹੀ ਊਰਜਾ ਉਤਪੰਨ ਹੋ ਕੇ ਉੱਪਰ ਵੱਲ ਨੂੰ ਜਾਂਦੀ ਆ, ਸਾਡੇ ਸਿਰ ਵੱਲ ਨੂੰ ਜਾਂਦੀ ਆ। ਜਦੋਂ ਇਹ ਊਰਜਾ ਉੱਪਰ ਜਾ ਕੇ ਥਿਰ ਹੋ ਜਾਂਦੀ ਆ, ਟਿਕਦੀ ਆ, ਟਿਕਾ ਲੈਂਦੀ ਆ, ਤਾਂ ਜੀਵਨ ਦੇ ਵਿੱਚ ਚਮਤਕਾਰ, ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਆ। ਇੱਥੋਂ ਹੀ ਫਿਰ ਬ੍ਰਹਿਮੰਡ ਦੇ ਰਹੱਸ ਖੁੱਲ੍ਹਣੇ ਸ਼ੁਰੂ ਹੋ ਜਾਂਦੇ। ਜਦੋਂ ਇਹ ਊਰਜਾ ਉੱਥੇ ਪਹੁੰਚਦੀ ਆ ਤਾਂ ਬੰਦਾ ਮੈਨੀਫੈਸਟੇਸ਼ਨ ਸਭ ਕੁਝ ਕਰ ਸਕਦਾ। ਜੋ ਜੋ ਵੀ ਅੰਦਰ ਇੱਛਾਵਾਂ ਪੈਦਾ ਹੋ ਰਹੀਆਂ, ਉਹ ਸੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜੀਵ ਦਾ ਇੱਕ ਫੁਰਨਾ ਉਸਨੂੰ ਸੱਚ ਹੁੰਦਾ ਦਿਖਾਈ ਦਿੰਦਾ। ਫੁਰਨਾ ਤਾਂ ਸਹਿਜ ਸੁਭਾਏ ਹੀ ਲਿਆ ਹੁੰਦਾ, ਪਰ ਉਹ ਸੱਚ ਹੋ ਜਾਂਦਾ। ਜਿਵੇਂ ਕਿ ਮੰਨ ਲਓ ਅੱਜ ਆਪਾਂ ਸਿਰਫ ਯਾਦ ਹੀ ਕੀਤਾ ਸੀ ਕਿਸੇ ਨੂੰ, ਕਿਸੇ ਪੁਰਾਣੇ ਦੋਸਤ ਨੂੰ, ਪੰਜ ਜਾਂ ਦਸ ਮਿੰਟਾਂ ਦੇ ਵਿੱਚ ਵਿੱਚ ਉਸਦੀ ਕਾਲ ਖੜਕਦੀ ਹੈ। ਜਾਂ ਆਪਾਂ ਇੱਦਾਂ ਕਿਸੇ ਨੂੰ ਯਾਦ ਕਰਦੇ ਹਾਂ ਤਾਂ ਉਹ ਆਪਣੇ ਘਰ ਦੇ ਦਰਵਾਜ਼ੇ 'ਤੇ ਦਸਤਕ ਦੇ ਦਿੰਦਾ। ਇਹ ਬੜੀਆਂ ਹੈਰਾਨ ਕਰ ਦੇਣ ਵਾਲੀਆਂ ਚੀਜ਼ਾਂ ਨੇ, ਪਰ ਇਹ ਸਾਡੀ ਮੰਜ਼ਿਲ ਨਹੀਂ ਹੈ।
ਇਹ ਨਹੀਂ ਸੋਚ ਲੈਣਾ ਕਿ ਅਜਿਹੇ ਚਮਤਕਾਰ ਹੋਣੇ ਸ਼ੁਰੂ ਹੋ ਗਏ ਤਾਂ ਬਸ ਆਹੀ ਜੀਵਨ ਹੈ। ਸੋ ਅੱਜ ਆਪਾਂ ਇਹ ਜਾਣਾਂਗੇ ਕਿ ਅਸੀਂ ਵੀ ਆਪਣੇ ਸਵਾਸਾਂ ਨੂੰ ਹਲਕਾ ਤੇ ਗਹਿਰਾ ਕਿਵੇਂ ਕਰੀਏ, ਤਾਂ ਜੋ ਸਾਡੇ ਸਰੀਰ ਦੇ ਵਿੱਚ ਵੀ ਅਜਿਹੀ ਊਰਜਾ ਉਤਪੰਨ ਹੋਵੇ ਜੋ ਸਾਡੇ ਜੀਵਨ ਨੂੰ ਬਦਲੇ, ਸਾਡੇ ਅਸ਼ਾਂਤ ਮਨ ਨੂੰ ਸ਼ਾਂਤ ਕਰ ਦੇਵੇ। ਹੁਣ ਆਪਾਂ ਨਾਮ ਜਪਣ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਹੋਰ ਬਹੁਤ ਤਰੀਕੇ ਨੇ, ਪਰ ਗੁਰੂ ਜੀ ਨੇ ਆਪਾਂ ਨੂੰ ਕਿਹਾ ਕਿ ਤੁਸੀਂ ਨਾਮ ਜਪੋ। ਨਾਮ ਵੀ ਕਿਹੜਾ ਜਪਣਾ ਆ? ਸਵਾਸ ਗਰਾਸ। ਮਹਾਰਾਜ ਕਹਿੰਦੇ ਆ ਕਿ ਤੁਸੀਂ ਸਵਾਸ ਗਰਾਸ simran ਕਰੋ, ਇਹਦੇ ਨਾਲ ਹੀ ਤੁਸੀਂ ਸਤਿਗੁਰਾਂ ਦੀ ਪ੍ਰਾਪਤੀ ਕਰ ਪਾਓਗੇ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਆਪਾਂ ਇਹ ਚਾਹੁੰਦੇ ਆ ਨਾ ਕਿ ਆਪਾਂ ਮਾਲਕ ਨੂੰ ਚੰਗੇ ਲੱਗਣ ਲੱਗ ਜਾਈਏ, ਮਾਲਕ ਸਾਨੂੰ ਪਿਆਰ ਕਰੇ, ਬਸ ਫਿਰ ਸਵਾਸ ਗਰਾਸ simran ਕਰਨਾ। ਸਵਾਸ ਅੰਦਰ ਜਾਂਦਾ, ਗਰਾਸ ਅੰਦਰੋਂ ਬਾਹਰ ਨੂੰ ਆਉਂਦਾ। ਜਦੋਂ ਸਵਾਸ ਗਰਾਸ simran ਕਰਦੇ ਆ ਤਾਂ ਨਾਭੀ ਤੇ ਅਜਿਹੀ ਚੋਟ ਲੱਗਦੀ ਆ, ਵੱਜਦੀ ਆ ਚੋਟ ਜ਼ੋਰ ਦੇ ਨਾਲ, waheguru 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 waheguru. ਇੱਥੋਂ ਨਵੀਂ ਊਰਜਾ ਕ੍ਰੀਏਟ ਹੁੰਦੀ ਆ। ਇਹ ਊਰਜਾ ਸਾਡੀ ਮਾਨਸਿਕ ਅਤੇ ਸਰੀਰਕ ਜੋ ਤਾਕਤ ਆ ਉਹਨੂੰ ਬਲ ਦਿੰਦੀ ਆ। ਤੇ ਅਸੀਂ ਇਹਨਾਂ ਦੋਹਾਂ ਪਾਸਿਓਂ ਹੀ ਕਮਜ਼ੋਰ ਆ, ਸਰੀਰਕ ਤੇ ਮਾਨਸਿਕ। ਮਾਨਸਿਕ ਪੱਖੋਂ ਤਾਂ ਆਪਾਂ ਬਹੁਤ ਕਮਜ਼ੋਰ ਆ। ਹੁਣ ਆਪਾਂ ਕਈ ਬਾਡੀ ਬਿਲਡਰ ਵੇਖਦੇ ਆ, ਸਰੀਰ ਪੱਖੋਂ ਠੀਕ ਆ, ਬਲਵਾਨ ਆ, ਪਰ ਮਨ ਬਹੁਤ ਜ਼ਿਆਦਾ ਕਮਜ਼ੋਰ। ਹੋਰ ਧਿਆਨ ਸਾਧਨਾ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਕਈ ਤਰੀਕਿਆਂ ਦੇ ਨਾਲ ਕਰਾਉਂਦੇ ਆ ਵੀ ਜਿਵੇਂ ਸਵਾਸ ਆਪਣਾ ਗਹਿਰਾ ਜਾਣ ਲੱਗ ਪਵੇ, ਕਿ ਗਹਿਰੇ ਸਵਾਸ ਲੈਣੇ ਆ, ਪਹਿਲਾਂ ਤੀਹ ਲੈ ਲਓ, ਫਿਰ ਚਾਲੀ ਲੈ ਲਓ, ਫਿਰ ਬਹੱਤਰ ਲਵੋ। ਪਰ ਇਹਨਾਂ ਚੀਜ਼ਾਂ ਦੇ ਨਾਲ ਮਨ ਸਾਡਾ ਕੁਝ ਸਮੇਂ ਵਾਸਤੇ ਹੀ ਸ਼ਾਂਤ ਰਹਿੰਦਾ ਤੇ ਕੰਟਰੋਲ 'ਚ ਰਹਿੰਦਾ। ਉਸ ਤੋਂ ਬਾਅਦ ਫਿਰ ਉਹੀ ਕੁਝ ਅੰਦਰ ਦੌੜਨਾ ਸ਼ੁਰੂ ਹੋ ਜਾਂਦਾ। ਬਾਣੀ ਦੇ ਵਿੱਚ ਸਾਨੂੰ ਅਜਿਹਾ ਤਰੀਕਾ ਦੱਸਿਆ ਆ ਕਿ ਹਰ ਸਮੇਂ ਹੀ ਇਸ ਮਨ ਨੂੰ ਲਗਾਮ ਦੇ ਕੇ ਰੱਖੋ। ਹੁਣ ਮਨ ਸਾਡਾ ਦੌੜਦਾ ਕਿੱਥੋਂ ਆ? ਰਸਨਾ ਤੋਂ, ਨੇਤਰਾਂ ਤੋਂ ਤੇ ਕੰਨਾਂ ਤੋਂ। ਜਦ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਕਰ ਲਿਆ, ਫਿਰ ਮਨ ਚੌਵੀ ਘੰਟੇ ਵਾਸਤੇ ਹੀ ਉਹਨੂੰ ਲਗਾਮ ਪੈ ਜਾਂਦੀ ਆ। ਜਿਵੇਂ ਗੁਰਬਾਣੀ ਦੇ ਵਿੱਚ ਆਪਾਂ ਨੂੰ simran ਦੇ ਅਲੱਗ-ਅਲੱਗ ਲਾਭ ਦੱਸੇ ਆ, ਤੌਰ ਤਰੀਕੇ ਦੱਸੇ ਆ, ਇਹ ਆਪਾਂ ਕਿਤੇ ਵੀ ਕਰ ਸਕਦੇ ਆ। ਕੋਈ ਸਪੈਸ਼ਲ ਆਸਣ ਲਾਉਣ ਦੀ ਲੋੜ ਨਹੀਂ ਹੈ। ਜਿੱਥੇ ਵੀ ਜਿਵੇਂ ਵੀ ਬੈਠੇ ਹੋ ਆਪਾਂ simran ਦੇ ਵਿੱਚ ਜੁੜ ਸਕਦੇ ਆ। ਬਾਕੀ ਹੋਰ ਪ੍ਰਕਿਰਿਆਵਾਂ ਦੇ ਵਿੱਚ ਕੀ ਹੁੰਦਾ ਕਿ ਆਪਾਂ ਨੂੰ ਸਪੈਸ਼ਲ ਆਸਣ ਲਾਉਣਾ ਪੈਂਦਾ ਤੇ ਉਹਦੇ ਵਿੱਚ ਕੀ ਕਾਮਯਾਬੀ ਮਿਲਦੀ ਆ ਕਿਸੇ ਨੂੰ ਕੁਝ ਨਹੀਂ ਪਤਾ। ਪਰ ਜੇ simran ਕੋਈ ਜੀਵ ਕਰਨਾ ਸ਼ੁਰੂ ਕਰਦਾ ਆ ਤਾਂ ਉਹ ਕੀ ਆ ਕਿ ਸਵਾਸ ਜਮ੍ਹਾਂ ਹੁੰਦੇ ਆ, ਮਨ ਦੇ ਉੱਤੋਂ ਹੌਲੀ ਹੌਲੀ ਮੈਲ ਉਤਰਦੀ ਆ। ਇੱਕ ਪਾਸੇ ਸਾਡਾ ਮਾਨਸਿਕ, ਦੂਜੇ ਪਾਸੇ ਸਰੀਰਕ, ਦੋਵੇਂ ਪਾਸੇ ਬਲ ਮਿਲਣਾ ਸ਼ੁਰੂ ਹੋ ਜਾਂਦਾ।
ਜਦੋਂ ਆਪਾਂ simran ਕਰਦੇ ਕਰਦੇ ਧੁਨ ਦੇ ਵਿੱਚ ਜੁੜਦੇ ਹਾਂ, ਉਹ ਸਿਰਫ ਆਪਾਂ ਧੁਨ ਦੇ ਵਿੱਚ ਨਹੀਂ ਜੁੜਦੇ, ਆਪਾਂ ਪੂਰੇ ਬ੍ਰਹਿਮੰਡ ਦੇ ਨਾਲ, ਯੂਨੀਵਰਸਲ ਦੇ ਨਾਲ ਕਨੈਕਟ ਹੋ ਜਾਂਦੇ ਹਾਂ। ਸਾਡੇ ਵਿਚਾਰ ਰੁਕਣ ਲੱਗਦੇ ਆ, ਅਧਿਆਤਮਿਕ ਸ਼ਕਤੀ ਸਾਡੇ ਅੰਦਰ ਪੈਦਾ ਹੋਣੀ ਸ਼ੁਰੂ ਹੋ ਜਾਂਦੀ। ਦੂਜੇ ਪਾਸੇ ਜੋ ਕਈ ਜੀਵ ਧਿਆਨ ਸਾਧਨਾ ਕਰਾਉਂਦੇ ਆ ਨਾ, ਉਹ ਦੇਖੋ ਮਨ ਤਾਂ ਸਾਡਾ ਅਸ਼ਾਂਤ ਆ, ਫੁਰਨੇ ਬਹੁਤ ਆ। ਉਹ ਕਹਿੰਦੇ ਬੈਠਣ ਤੋਂ ਪਹਿਲਾਂ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰੋ, ਜੋ ਕਿ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਆ। ਤੇ ਇੱਧਰ ਜੇ ਆਪਾਂ simran ਦੀ ਗੱਲ ਕਰੀਏ, ਸਾਰਾ ਦਿਨ ਆਪਾਂ ਕੰਮ ਤੇ ਵੀ ਲੱਗੇ ਹੁੰਦੇ ਆ ਤੇ ਨਾਲ simran ਵੀ ਚੱਲਦਾ ਹੁੰਦਾ, ਸੋ ਮਨ ਨੂੰ ਪਹਿਲਾਂ ਹੀ ਲਗਾਮ ਲੱਗੀ ਹੁੰਦੀ ਆ। ਤੇ ਜਦੋਂ ਆਪਾਂ simran ਤੇ ਬੈਠਦੇ ਹਾਂ, ਅਭਿਆਸ ਕਰਨ ਬੈਠਦੇ ਹਾਂ, ਤੇ ਮਨ ਬਹੁਤ ਜਲਦੀ ਆਨੰਦਿਤ ਹੋ ਜਾਂਦਾ। ਤਾਂ ਹੀ ਤੇ ਗੁਰੂ ਜੀ ਕਹਿੰਦੇ ਆ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਸ ਨਾਮ ਦਾ ਅਜਿਹਾ ਜੀਵ ਨੂੰ ਨਸ਼ਾ ਚੜ੍ਹਦਾ ਹੈ ਕਿ ਉਤਰਦਾ ਹੀ ਨਹੀਂ ਹੈ, ਇਹ ਹੋਰ ਜ਼ਿਆਦਾ ਗਹਿਰਾਈ ਦੇ ਵਿੱਚ ਜਾਈ ਜਾਂਦਾ। ਅਸਲ ਵਿੱਚ ਕੀ ਹੋਇਆ ਕਿ ਜਦੋਂ simran ਕੀਤਾ, ਸਾਡੇ ਅੰਦਰ ਜੋ ਸਵਾਸ ਸੀ ਉਹ ਗਹਿਰਾਈ ਤੱਕ ਜਾਣੇ ਸ਼ੁਰੂ ਹੋ ਗਏ, ਨਾਭੀ ਤੇ ਵੱਜਣੇ ਸ਼ੁਰੂ ਹੋ ਗਏ, ਟੱਚ ਹੋਣੇ ਸ਼ੁਰੂ ਹੋ ਗਏ। ਜਿਵੇਂ ਇਹ ਸਵਾਸ ਗਿਆ, ਸਾਡਾ ਧਿਆਨ ਵੀ ਉੱਥੇ ਜਾਣਾ ਸ਼ੁਰੂ ਹੋ ਗਿਆ। ਹੁਣ ਸਵਾਸ ਨਾਭੀ ਤੱਕ ਗਿਆ, ਸਰੀਰਕ ਫਾਇਦਾ ਦਿੰਦਾ। ਧਿਆਨ ਸਾਡਾ ਨਾਭੀ ਤੱਕ ਗਿਆ ਤਾਂ ਮਾਨਸਿਕ ਫਾਇਦਾ ਹੁੰਦਾ। ਜਿੰਨਾ ਅੰਦਰ ਨੂੰ ਆਪਾਂ ਗਹਿਰਾਈ 'ਚ ਉਤਰ ਗਏ, ਬਾਹਰੋਂ ਆਪਾਂ ਡਿਸਕਨੈਕਟ ਹੋ ਗਏ। ਬੜੀ ਸਮਝਣ ਵਾਲੀ ਗੱਲ ਆ। ਹੁਣ ਉਹ ਪਹਿਲਾਂ ਕੀ ਦੱਸਦੇ ਆ ਵੀ ਬੈਠਣ ਤੋਂ ਪਹਿਲਾਂ, ਧਿਆਨ ਦੇ ਵਿੱਚ ਬੈਠਣ ਤੋਂ ਪਹਿਲਾਂ ਹੀ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰੋ। ਇਹ ਨਹੀਂ ਹੁੰਦਾ, ਕਿਸੇ ਤੋਂ ਨਹੀਂ ਹੁੰਦਾ। ਤਾਂ ਹੀ ਤੇ ਬਹੁਤ ਜੀਵ ਧਿਆਨ ਦੇ ਵਿੱਚ ਪਹਿਲਾਂ ਕਈ ਸੰਸਥਾਵਾਂ ਦੇ ਕੋਲ ਜਾਂਦੇ ਆ ਤੇ ਉੱਥੇ ਗੱਲ ਨਹੀਂ ਬਣਦੀ, ਤਾਂ ਉਹ ਫੇਰ ਆਪਣੇ ਜੀਵਨ ਦੇ ਵਿੱਚ ਉੱਤੇ ਉਤਰ ਜਾਂਦੇ ਆ। ਪਰ simran ਆਪਾਂ ਕਦੀ ਛੱਡਣਾ ਨਹੀਂ ਹੈ। ਇਹ ਰਸਨਾ ਤੇ ਚੱਲਦਾ ਰਵੇ ਤਾਂ ਸਭ ਤੋਂ ਵਧੀਆ ਹੈ, ਮਨ ਨੂੰ ਲਗਾਮ ਲੱਗੀ ਰਹਿੰਦੀ ਹੈ। ਹੁਣ ਬਾਹਰੋਂ ਆਪਾਂ ਜਦੋਂ ਡਿਸਕਨੈਕਟ ਹੋ ਗਏ ਤੇ ਅੰਦਰ ਆਪਾਂ ਕਿਹਦੇ ਨਾਲ ਕਨੈਕਟ ਹੋਵਾਂਗੇ? ਅਨਹਦ ਸ਼ਬਦਾਂ ਦੇ ਨਾਲ, ਸਹਿਜ ਧੁਨ ਦੇ ਨਾਲ, ਸੱਚੇ ਨਾਮ ਦੇ ਨਾਲ, ਜਿੱਥੋਂ ਜੀਵ ਨੂੰ ਅੰਮ੍ਰਿਤ ਰਸ ਮਿਲਦਾ। ਇਹੀ ਤੇ ਰਸ ਹੈ ਜੋ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆਉਂਦਾ। ਇਹੀ ਚਮਤਕਾਰ ਹੈ। ਹੁਣ ਜਦ ਤੱਕ ਸਾਡੇ ਵਿਚਾਰ ਨਹੀਂ ਘਟਦੇ, ਸਰੀਰ ਨੂੰ ਅਸੀਂ ਢਿੱਲਾ ਨਹੀਂ ਕਰ ਸਕਦੇ। ਤੇ ਉਹ ਕਹਿ ਦਿੰਦੇ ਆ ਕਿ ਸਰੀਰ ਨੂੰ ਢਿੱਲਾ ਛੱਡ ਕੇ ਬੈਠੋ।
ਸਰੀਰ ਸਾਡਾ ਕੱਸਿਆ ਹੈ, ਪਰ ਜਿਉਂ ਹੀ ਆਪਾਂ simran ਦੀ ਧੁਨ ਦੇ ਵਿੱਚ ਜੁੜਦੇ ਹਾਂ ਤਾਂ ਸਰੀਰ ਸਾਡਾ ਢਿੱਲਾ ਹੋ ਜਾਂਦਾ। ਫਿਰ ਅਸਲੀ ਸਰੀਰ ਢਿੱਲਾ ਹੁੰਦਾ ਤੇ ਖੰਭ ਵਾਂਗ ਹਲਕਾ ਹੋ ਜਾਂਦਾ। ਹੁਣ ਕਈ ਜੀਵ ਜਿਹੜੇ ਕਹਿੰਦੇ ਨੇ ਕਿ ਅਸੀਂ simran ਕਰਦੇ ਹਾਂ, ਸਾਡਾ ਸਰੀਰ ਭਾਰਾ ਹੋ ਗਿਆ, ਸਾਡਾ ਸਿਰ ਭਾਰੀ ਹੋ ਗਿਆ, ਉਹ ਗਲਤ ਆ। ਅਸੀਂ ਤਾਂ ਆਪਣੇ ਮਨ ਨੂੰ ਰਿਲੈਕਸ ਕਰਨ ਵਾਸਤੇ, ਬਾਡੀ ਨੂੰ ਰਿਲੈਕਸ ਕਰਨ ਵਾਸਤੇ simran ਕਰਨ ਲੱਗੇ ਸੀ, ਬਾਣੀ ਪੜ੍ਹਨ ਲੱਗੇ ਸੀ, ਪਰ ਉਹ ਕੰਮ ਉਲਟਾ ਹੋ ਗਿਆ। ਬਾਣੀ ਨੂੰ ਜਦੋਂ ਆਪਾਂ ਪਿਆਰ ਦੇ ਨਾਲ ਪੜ੍ਹਦੇ ਹਾਂ, ਸਮਝ ਸਮਝ ਕੇ ਗੁਰੂ ਸਾਹਿਬ ਜੀ ਨੂੰ ਆਪਾਂ ਮਹਿਸੂਸ ਕਰਦੇ ਹਾਂ ਕਿ ਇਹ ਸ਼ਕਤੀਆਂ ਜਿੰਨੀਆਂ ਵੀ ਨੇ ਸਾਡੇ ਕੋਲ ਨੇ, ਸਾਡੇ ਅੰਦਰ, ਸਾਡੇ ਬਾਹਰ ਨੇ, ਇਸ ਬਾਣੀ ਦੇ ਵਿੱਚ ਹਾਜ਼ਰ ਨਾਜ਼ਰ ਨੇ, ਫਿਰ ਉਹ ਅਸਰ ਕਰਦੀਆਂ। ਤੇ ਜਦੋਂ ਕਹਿੰਦੇ ਆ ਕਿ ਸਰੀਰ ਨੂੰ ਤੁਸੀਂ ਢਿੱਲਾ ਕਰ ਲਓ, ਰਿਲੈਕਸ ਕਰੋ, ਉਹ ਹੁੰਦਾ ਨਹੀਂ। ਫਿਰ ਨਾਲ ਉਹ ਇਹ ਵੀ ਕਹਿ ਦਿੰਦੇ ਕਿ ਇਹਦੇ ਵਿੱਚ ਕੋਈ ਹਿਲਜੁਲ ਨਹੀਂ ਕਰਨੀ। ਹੁਣ ਜਦ ਤੱਕ ਸਾਡੇ ਸਰੀਰ ਦੇ ਵਿੱਚ ਵਿਚਾਰ ਚੱਲਦੇ ਆ, ਹਿਲਜੁਲ ਜ਼ਰੂਰ ਹੋਵੇਗੀ। ਉਹ ਤਾਂ ਜਦੋਂ ਸਰੀਰ ਸਾਡਾ ਸੁੰਨ ਹੋ ਜਾਂਦਾ ਆ, ਫਿਰ ਨਹੀਂ ਹਿਲਜੁਲ ਹੁੰਦੀ, ਕਿਉਂਕਿ ਉੱਥੋਂ ਜਿੰਨੀ ਚੇਤਨਾ ਆ ਉਹ ਨਿਕਲ ਕੇ ਧੁੰਨ ਦੇ ਵਿੱਚ ਜੁੜ ਜਾਂਦੀ ਆ, ਧਿਆਨ ਸਾਡਾ ਧੁੰਨ ਦੇ ਵਿੱਚ ਚਲਾ ਜਾਂਦਾ। ਫਿਰ ਅਸਲੀ ਸਾਡਾ ਸਰੀਰ ਸੁੰਨ ਹੁੰਦਾ ਆ ਤੇ ਹਲਕਾ ਹੋ ਜਾਂਦਾ, ਬੜਾ ਹੀ ਇਹ ਹਲਕਾ ਹੋ ਜਾਂਦਾ, ਖੰਭ ਵਾਂਗ ਸਾਨੂੰ ਸਾਡਾ ਇਹ ਸਰੀਰ ਲੱਗਦਾ। ਤੇ ਸਾਨੂੰ ਇਹ ਵੀ ਮਹਿਸੂਸ ਹੁੰਦਾ, ਪਤਾ ਲੱਗਦਾ ਕਿ ਸਾਡਾ ਸਰੀਰ ਸੌਣ ਦੀ ਅਵਸਥਾ ਦੇ ਵਿੱਚ ਚਲਾ ਗਿਆ ਆ, ਸਿਰਫ ਹੁਣ ਅਸੀਂ ਮਨ ਪੱਖੋਂ ਹੀ ਜਾਗ ਰਹੇ ਹਾਂ। ਦੂਜਾ ਬੰਦਾ ਵੀ ਆਪਾਂ ਨੂੰ ਬਾਹਰੋਂ ਦੇਖੂਗਾ ਤਾਂ ਉਹਨੂੰ ਲੱਗੂਗਾ ਕਿ ਇਹ ਜੀਵ ਸੌਂ ਚੁੱਕਾ ਆ। ਸੋ ਜੇ ਅਸੀਂ ਵੀ ਆਪਣੇ ਅੰਦਰ ਉਹ ਇੱਕ ਨਵੀਂ ਊਰਜਾ ਪੈਦਾ ਕਰਨੀ ਚਾਹੁੰਦੇ ਹਾਂ, ਸਾਡੀ ਤੀਹ, ਚਾਲੀ, ਪੰਜਾਹ, ਸੱਠ, ਸੱਤਰ ਸਾਲ ਦੀ ਉਮਰ ਹੋ ਚੁੱਕੀ ਆ, ਜੀਵਨ ਦੇ ਵਿੱਚ ਕਦੀ ਅਸੀਂ ਅੰਦਰੋਂ ਖੁਸ਼ ਹੋਏ ਨਹੀਂ, ਦੇਖਿਆ ਹੀ ਨਹੀਂ ਅੰਦਰੋਂ ਕੁਛ, ਪੀਸ ਆਫ ਮਾਈਂਡ ਕਦੀ ਝਾਕਿਆ ਹੀ ਨਹੀਂ, ਸਵਾਦ ਹੀ ਨਹੀਂ ਲਿਆ ਉਹਦਾ, ਤਾਂ waheguru ਗੁਰਮੰਤਰ ਸਭ ਤੋਂ ਵਧੀਆ ਸਾਧਨ ਹੈ ਸਾਡੇ ਜੋ ਸਵਾਸ ਆ ਇਹਨਾਂ ਨੂੰ ਗਹਿਰਾਈ ਤੱਕ ਲਿਜਾਣ ਲਈ। ਹੁਣ waheguru ਗੁਰਮੰਤਰ ਦਾ ਬਹੁਤ ਜੀਵ ਕਈ ਤਰੀਕਿਆਂ ਦੇ ਨਾਲ ਅਭਿਆਸ ਕਰਦੇ ਆ। ਕਈ ਜੀਵ ਪੂਰਾ ਬੋਲਦੇ ਆ, ਕਈ ਦੋ ਹਿੱਸਿਆਂ ਵਿੱਚ ਬੋਲਦੇ ਆ, ਕਈ ਬਹੁਤ ਜ਼ਿਆਦਾ ਤੇਜ਼ ਬੋਲਦੇ ਆ, waheguru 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 waheguru. ਇਹ ਸਾਰੀਆਂ ਹੀ ਚੀਜ਼ਾਂ ਮਨ ਨੂੰ ਜੋੜਨ ਵਾਸਤੇ ਠੀਕ ਨੇ, ਪਰ ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਸਵਾਸ ਗਰਾਸ simran ਕਰੋ। ਹੁਣ waheguru ਗੁਰਮੰਤਰ ਦਾ ਜਦੋਂ ਆਪਾਂ ਅਭਿਆਸ ਕਰਨਾ ਆ, ਸਵਾਸ ਅੰਦਰ ਗਿਆ ਵਾਹੇ, ਅੰਦਰੋਂ ਬਾਹਰ ਨੂੰ ਆਇਆ ਗੁਰੂ। ਸਵਾਸ ਤਾਂ ਅੰਦਰ ਜਾਵੇਗਾ ਜਦੋਂ ਆਪਾਂ ਨਾਸਕਾ ਰਾਹੀਂ ਖਿੱਚਾਂਗੇ, ਪਰ ਸਵਾਸ ਅੰਦਰ ਖਿੱਚਣ ਲੱਗਿਆ ਨਹੀਂ ਬੋਲਣਾ। ਇੱਥੇ ਵੀ ਆਪਾਂ ਗਲਤੀ ਕਰ ਦਿੰਦੇ ਹਾਂ। ਬੋਲਣਾ ਆਪਾਂ ਨੋਰਮਲ ਹੀ ਹੈ, waheguru waheguru. ਬਸ ਇੰਨਾ ਧਿਆਨ ਰੱਖਣਾ ਹੈ ਕਿ ਜਦੋਂ ਵਾਹੇ ਬੋਲਦੇ ਹਾਂ, ਸੁਰਤ ਨੂੰ ਅੰਦਰ ਨਾਭੀ ਤੱਕ ਲੈ ਕੇ ਜਾਣਾ, waheguru waheguru waheguru. ਜਿਹੜਾ ਜੀਵ ਜਿੰਨਾ ਜਪੇਗਾ, ਜਿੰਨਾ ਧਿਆਨ ਦੇ ਵਿੱਚ ਬੈਠ ਕੇ ਉਹ ਸੁੰਨ ਦੇ ਵਿੱਚ, ਨਾਮ ਦੇ ਵਿੱਚ ਸਮਾਵੇਗਾ, ਓਨੀ ਹੀ ਜਲਦੀ ਉਸਦੇ ਜੀਵਨ ਦੇ ਵਿੱਚ ਬਦਲਾਵ ਆਉਣੇ ਸ਼ੁਰੂ ਹੁੰਦੇ ਨੇ।